ਸਪੋਕਸਮੈਂਨ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਇਸ ਵਕਤ ਇੱਕ ਵੱਡੀ ਗੱਲ ਚੱਲ ਰਹੀ ਹੈ ਕਿ ਮਾਫੀਆ ਬਹੁਤ ਉਗਰ ਹੋ ਚੁੱਕਾ, ਬਹੁਤ ਵੱਡੇ ਪੱਧਰ ਤੇ ਫੈਲ ਚੁੱਕਾ। ਰੇਤ ਮਾਫੀਆ ਹੋਵੇ, ਟਰਾਂਸਪੋਰਟ ਮਾਫੀਆ ਹੋਵੇ ਜਾਂ ਹੋਰ ਜਿੰਨੇ ਵੀ ਆਪਾਂ ਗੱਲ ਕਰ ਲਈਏ, ਹਰ ਪਾਸੇ ਮਾਫੀਆ ਦਾ ਰਾਜ ਦੱਸਿਆ ਜਾ ਰਿਹਾ। ਇਹ ਦਾਅਵੇ ਕੀਤੇ ਗਏ ਸੀ ਕਿ ਸਰਕਾਰ ਬਦਲਣ ਤੋਂ ਬਾਅਦ ਮਾਫੀਆ ਦੀ ਲਗਾਮ ਜਿਹੜੀ ਆ ਕੱਸੀ ਜਾਵੇਗੀ ਅਤੇ ਹਰ ਚੀਜ਼ ਤੇ ਜਿਹੜਾ ਮਾਫੀਆ ਦਾ ਰਾਜ ਹੋਇਆ ਉਹਨੂੰ ਬਹਾਲ ਕੀਤਾ ਜਾਵੇਗਾ, ਪਰ ਹਾਲਾਤ ਜਿਉਂ ਦੇ ਤਿਉਂ ਜਾਪ ਰਹੇ ਨੇ ਤੇ ਵੱਡੇ ਪੱਧਰ ਤੇ ਮਾਫੀਆ ਦੀਆਂ ਗੱਲਾਂ ਹੋ ਰਹੀਆਂ ਨੇ। ਅੱਜ ਵੀ ਪੰਜਾਬ ਸਰਕਾਰ ਦੇ ਵੱਲੋਂ ਵੀ ਵੱਡੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਹਾਲਾਤ ਕੀ ਨੇ ਅੱਜ ਅਸੀਂ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਟਰਾਂਸਪੋਰਟ ਮਾਫੀਆ ਦੀ ਬਹੁਤ ਵੱਡੇ ਪੱਧਰ ਤੇ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ। ਅਸੀਂ ਜੇ ਗੱਲ ਕਰੀਏ ਤਾਂ ਲੋਕਾਂ ਦੀ ਸਹੂਲਤ ਦੇ ਲਈ ਇੰਟੈਗਰਲ ਬੱਸਾਂ ਜਿਹੜੀਆਂ ਵੱਡੇ ਪੱਧਰ ਤੇ ਚਲਾਈਆਂ ਜਾ ਰਹੀਆਂ ਨੇ, ਏਸੀ ਬੱਸਾਂ ਨੇ, ਬਹੁਤ ਸਾਰੀਆਂ ਸਹੂਲਤਾਂ ਨੇ। ਸਾਡੇ ਨਾਲ ਅੱਜ ਬੱਸ ਜਿਹੜੀ ਆ ਚੱਲਦੀ ਹੈ, ਇਹਦੇ ਵਿੱਚ ਕੁਝ ਮੁਲਾਜ਼ਮ ਵੀ ਸਾਡੇ ਨਾਲ ਮੌਜੂਦ ਨੇ ਜਿਹੜੇ ਡੇਲੀ ਮਲੋਟ ਤੱਕ ਦਾ ਸਫ਼ਰ ਕਰਦੇ ਨੇ। ਇਸ ਬੱਸ ਦੇ ਨਾਲ ਵੀ ਇੱਕ ਤਰਾਸਦੀ ਹੋਈ ਸੀ, ਉਹ ਵੀ ਇਹਨਾਂ ਤੋਂ ਜਾਣਦੇ ਹਾਂ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਇਸ ਬੱਸ ਦੀ ਗੱਲ ਕਰ ਲਈਏ, ਕਿੱਥੋਂ ਦਾ ਕਿੱਥੇ ਤੱਕ ਦਾ ਰੂਟ ਹੈਗਾ ਇਹਦਾ?
ਇਸ ਦਾ ਮਲੋਟ ਚੰਡੀਗੜ੍ਹ ਨਵਾਂ ਟਾਈਮ ਪਾਇਆ ਸੀ, ਪਰ ਔਰਬਿਟ ਐਵੀਨੇਸ਼ਨ ਇੱਕ ਪ੍ਰਾਈਵੇਟ ਕੰਪਨੀ ਜਿਹੜੀ ਬਾਦਲ ਦੀ ਹਕੂਮਤ ਦੇ ਅੰਦਰ ਚੱਲਦੀ ਹੈ, ਉਹਨਾਂ ਨੇ ਇੱਕ ਨਜਾਇਜ਼ ਦਾ ਸਾਡੇ ਤੇ ਪਰਮਿਟ ਤੇ ਐਲੀਗੇਸ਼ਨ ਲਾ ਕੇ ਹਾਈ ਕੋਰਟ ਤੋਂ ਸਟੇ ਲੈ ਲਿਆ।
ਜੀ। ਜੀ,
ਪਰ ਅਫਸੋਸ ਦੀ ਗੱਲ ਇਹ ਹੈ ਕਿ ਹਾਈ ਕੋਰਟ ਨੇ ਬਿਨਾਂ ਪੰਜਾਬ ਰੋਡਵੇਜ਼ ਦਾ ਪੱਖ ਜਾਣੇ, ਬਿਨਾਂ ਸਾਡੇ ਮੁਲਾਜ਼ਮਾਂ ਦਾ ਪੱਖ ਜਾਣੇ ਉਹਨਾਂ ਨੂੰ ਸਟੇ ਦੇਤਾ, ਜਿਸ ਦੀ ਅਗਲੀ ਸੁਣਵਾਈ ਅਠਾਰਾਂ ਅਠਾਈ ਜਨਵਰੀ ਹੈ।
ਜੀ।
ਉਦੋਂ ਤੱਕ ਇਹ ਸਾਡੀ ਬੱਸ ਜਿਹੜੀ ਬੰਦ ਕਰਤੀ। ਹਾਲਾਂਕਿ ਪੂਰੀਆਂ ਫੀਸਾਂ, ਪਰਮਿਟ ਦੀ ਫੀਸ, ਹੋਰ ਜਿੰਨੀਆਂ ਵੀ ਫੀਸਾਂ ਇੱਕ ਬੱਸ ਨੂੰ ਚਲਾਉਣ ਵਾਸਤੇ ਜ਼ਰੂਰੀ ਹੁੰਦੀਆਂ, ਉਹ ਉਤਾਰੀਆਂ ਹੋਈਆਂ ਰੋਡਵੇਜ਼ ਨੇ, ਤੇ ਲੋਕਾਂ ਦੇ ਨਾਲ ਸਰਾਸਰ ਧੱਕਾ ਹੋ ਰਿਹਾ, ਜਿਸ ਦੀ ਸਰਕਾਰ ਕੋਈ ਵਧੀਆ ਤਰੀਕੇ ਨਾਲ ਸੁਣਵਾਈ ਨਹੀਂ ਕਰ ਰਹੀ।
ਜੀ। ਜੇ ਅਸੀਂ ਗੱਲ ਕਰੀਏ, ਇਹ ਉਹੀ ਬੱਸ ਹੈ ਜਿਹੜੀ ਗਿੱਦੜਬਾਹਾ ਦੇ ਲੋਕਾਂ ਦੇ ਲਈ ਵੱਡੀ ਸਹੂਲਤ ਸੀ, ਮਲੋਟ ਦੇ ਲੋਕਾਂ ਦੇ ਲਈ ਵੱਡੀ ਸਹੂਲਤ ਸੀਗੀ ਤੇ ਰਾਜਾ ਵੜਿੰਗ ਹੋਣਾ ਦੇ ਵੱਲੋਂ ਸ਼ੁਰੂ ਕੀਤੀ ਗਈ ਸੀਗੀ, ਅਦਾਲਤ ਪ੍ਰਕਿਰਿਆ ਦੇ ਵਿੱਚ ਚੱਲ ਗਈ ਆ। ਹੁਣ ਤੁਹਾਨੂੰ ਕੀ ਲੱਗਦਾ ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਊਗਾ ਇਹਦਾ?
ਹਾਂਜੀ, ਇਹ ਉਹ ਬੱਸ ਹੈ ਗਿੱਦੜਬਾਹਾ ਦੇ ਐਮ ਐਲ ਏ ਰਾਜਾ ਅਮਰਿੰਦਰ ਸਿੰਘ ਵੜਿੰਗ ਵੱਲੋਂ ਚਲਾਈ ਗਈ ਸੀ। ਮਲੋਟ ਤੋਂ ਬਹੁਤ ਸੋਹਣਾ ਤੜਕੇ ਪਹਿਲਾ ਟਾਈਮ ਸੀਗਾ ਤਿੰਨ ਪੰਜਾਹ ਦਾ, ਤਿੰਨ ਪੰਜਾਹ ਤੇ ਚੱਲ ਕੇ ਸਵਾ ਅੱਠ ਹਾਈ ਕੋਰਟ ਦੇ, ਪੀਜੀਆਈ ਦੇ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਦਿੱਤੀ ਸੀ। ਪਰ ਹੁਣ ਇਹ ਬੱਸ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਉਲਝ ਗਈ। ਸਾਨੂੰ ਇਸ ਦਾ ਭਵਿੱਖ ਆ ਜਿਹੜਾ ਮੁਲਾਜ਼ਮਾਂ ਨੂੰ ਬਹੁਤ ਧੁੰਦਲਾ ਲੱਗ ਰਿਹਾ।
ਤੁਹਾਡੀ ਗੱਲ ਕਰੀਏ, ਜਿੰਨੇ ਵੀ ਪਨ ਬੱਸ ਦੇ ਜਾਂ ਰੋਡਵੇਜ਼ ਦੇ ਮੁਲਾਜ਼ਮ ਨੇ, ਉਹਨਾਂ ਨੂੰ ਇਹ ਵੱਡੀ ਸਮੱਸਿਆ ਹੈ ਇਸ ਵਕਤ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਜਾਂ ਆਪਾਂ ਕਹਿ ਲਈਏ ਵੀ ਟਰਾਂਸਪੋਰਟ ਮਾਫੀਆ ਦੀਆਂ ਬੱਸਾਂ ਨੇ, ਉਹਨਾਂ ਨੂੰ ਜਿੰਦਾ ਲਗਾਮ ਕੱਸਣੀ ਚਾਹੀਦੀ ਉਨੀ ਲਗਾਮ ਕੱਸੀ ਨਹੀਂ ਜਾ ਰਹੀ ਤੇ ਜਿਹੜੇ ਤੁਹਾਡੇ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਕੀ ਦਿੱਕਤਾਂ ਇਸ ਵਕਤ ਤੁਹਾਡੇ ਮੂਹਰੇ ਨੇ?
ਸਾਡੇ ਮੂਹਰੇ ਸਾਨੂੰ ਪ੍ਰਾਈਵੇਟ ਖਾਸ ਕਰਕੇ ਬਾਦਲ ਘਰਾਣੇ ਦੀਆਂ ਜਿਹੜੀਆਂ ਬੱਸਾਂ ਉਹ ਜਿਉਂਦੀਆਂ ਤਿਉਂ ਬਾਦਲ ਸਰਕਾਰ ਵੇਲੇ ਦੀਆਂ, ਉਹਦੇ ਨਾਲੋਂ ਵੀ ਵੱਧ ਕੇ ਹੁਣ ਇਸ ਟਾਈਮ 'ਚ ਕੈਪਟਨ ਸਰਕਾਰ ਆਉਣ ਤੇ ਵੀ ਚੱਲ ਰਹੀਆਂ, ਤੇ ਸਾਨੂੰ ਮੁਲਾਜ਼ਮਾਂ ਨੂੰ ਉਹਨਾਂ ਦੀ ਧੱਕੇਸ਼ਾਹੀ ਦਾ ਸਾਹਮਣਾ ਕਰਨਾ, ਸਾਡੇ ਤੋਂ ਜ਼ਬਰਦਸਤੀ ਟਾਈਮ ਲਾਉਂਦੇ ਆ, ਸਾਨੂੰ ਕਾਊਂਟਰ ਤੇ ਟਾਈਮ ਨਹੀਂ ਲਾਉਣ ਦਿੱਤਾ ਜਾਂਦਾ। ਔਰ ਸਾਨੂੰ ਇੱਥੋਂ ਤੱਕ ਕਿ ਜਦੋਂ ਇਹ ਬੱਸ ਮਲੋਟ ਚੰਡੀਗੜ੍ਹ ਵਾਲੀ ਚਲਾਈ ਸੀ, ਮੈਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ, ਜਿਹਦਾ ਅਠਾਰਾਂ ਨਵੰਬਰ ਨੂੰ ਬਠਿੰਡਾ ਐਸ ਐਸ ਪੀ ਦੇ ਅੰਡਰ ਪਰਚਾ ਵੀ ਦਰਜ ਹੋਇਆ ਅਣਪਛਾਤੇ ਲੋਕਾਂ ਤੇ, ਪਰ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਨੂੰ ਕਿਸੇ ਵੇਲੇ ਵੀ ਇਹਨਾਂ ਤੋਂ ਖਤਰਾ ਬਣਿਆ ਹੋਇਆ। ਮੁਲਾਜ਼ਮ ਅਸੀਂ ਆਪਦੀ ਜ਼ਿੰਦਗੀ ਮੌਤ ਨਾਲ ਖੇਡ ਕੇ ਇਹ ਬੱਸਾਂ ਰੋਡਵੇਜ਼ ਦੀਆਂ ਚਲਾ ਰਹੇ ਹਾਂ, ਪਰ ਸਰਕਾਰ ਸਾਨੂੰ ਕੋਈ ਸਹਿਯੋਗ ਨਹੀਂ ਦਿੰਦੀ।
ਬੜੀ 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 ਤਰਾਸਦੀ ਹੈ ਕਿ ਸਰਕਾਰੀ ਮੁਲਾਜ਼ਮ ਹੋਣ ਤੇ ਉਹਨਾਂ ਨੂੰ ਜਾਨ ਦਾ ਖਤਰਾ ਹੋਵੇ। ਪਰਚਾ ਇਹਨਾਂ ਨੇ ਜਿਵੇਂ ਦੱਸਿਆ ਕਿ ਦਰਜ ਹੋਇਆ, ਸਮੇਂ ਨੂੰ ਲੈ ਕੇ ਹਰ ਵਾਰ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀਆਂ ਨੇ। ਬੱਸਾਂ ਨੂੰ ਲੈ ਬੱਸਾਂ ਦੇ ਟਾਈਮ ਨੂੰ ਲੈ ਕੇ ਬੜਾ ਰੌਲਾ ਰਹਿੰਦਾ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਉਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਮਿੰਟ ਮਿਲਦੇ ਨੇ ਤੇ ਤੁਹਾਡੀ ਜਿਹੜੀ ਸਰਕਾਰ ਦੀ ਬੱਸ ਜਿਹਨੂੰ ਸਮਾਂ ਮਿਲਣਾ ਚਾਹੀਦਾ ਉਹਨੂੰ ਘੱਟ ਸਮਾਂ ਮਿਲਦਾ।
ਜੇ ਆਪਾਂ ਗੱਲ ਕਰੀਏ ਚੰਡੀਗੜ੍ਹ ਬੱਸ ਸਟੈਂਡ ਦੀ, ਚੰਡੀਗੜ੍ਹ ਬੱਸ ਸਟੈਂਡ ਜੁਝਾਰ ਕੰਪਨੀ ਕੋਲੇ, ਔਰਬਿਟ ਕੋਲੇ ਪੱਚੀ ਪੱਚੀ ਚਾਲੀ ਚਾਲੀ ਮਿੰਟ ਟਾਈਮ ਹੈ। ਇੱਕ ਰੋਡਵੇਜ਼ ਦੀਆਂ ਬੱਸਾਂ, ਸਾਡੇ ਇੱਕ ਟਾਈਮ ਚੱਲਦਾ ਚੰਡੀਗੜ੍ਹ ਤੋਂ ਮੁਕਤਸਰ ਦਾ ਗਿਆਰਾਂ ਤੋਂ ਸਿਰਫ ਪੰਜ ਮਿੰਟ ਸੁਪਰ ਇੰਟੈਲੀਜੈਂਟ ਕੋਚ ਨੂੰ ਦਿੱਤੇ। ਸਭ ਸਾਰੇ ਪੰਜਾਬ ਦੀਆਂ ਪ੍ਰਾਈਵੇਟ ਸਰਕਾਰੀ ਬੱਸਾਂ ਨਾਲੋਂ ਸਭ ਤੋਂ ਘੱਟ ਸਾਡੇ ਮੁਕਤਸਰ ਡਿਪੂ ਦੀ ਬੱਸ ਕੋਲੇ ਆ। ਫਿਰ ਦੂਸਰੀ ਗੱਲ, ਇੱਥੇ ਹਾਕਰਾਂ ਦੀ ਗੱਲ ਕਰਦੇ ਆ, ਪ੍ਰਾਈਵੇਟ ਵਾਲਿਆਂ ਦੇ ਹਾਕਰ ਆ, ਜਿਹੜੀ ਗੁੰਡਾਗਰਦੀ ਸ਼ਰੇਆਮ ਸੈਂਤੀ ਅਠੱਤੀ ਉਨਤਾਲੀ ਨੰਬਰ ਕਾਊਂਟਰ ਤੇ ਚੱਲਦੀ ਆ। ਪ੍ਰਾਈਵੇਟ ਵਾਲੇ ਇੱਥੋਂ ਲੋਕਲ ਸਧਾਰਨ ਬੱਸ ਦੇ ਕਾਊਂਟਰ ਤੋਂ ਵੀ ਆ ਕੇ ਵਲਵੋ ਚ ਸਧਾਰਨ ਕਿਰਾਏ ਤੇ ਵੀ ਸਵਾਰੀਆਂ ਬਿਠਾ ਕੇ ਲੈ ਜਾਂਦੇ ਆ, ਜਿਹਦਾ ਰੋਡਵੇਜ਼ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਬਿਲਕੁਲ, ਹੁਣ ਇਹ ਇਸ ਬੱਸ ਦੀ ਗੱਲ ਕਰ ਲਈਏ, ਜੇ ਇਸ ਬੱਸ ਦੀ ਗੱਲ ਕਰੀਏ ਸਾਰੀਆਂ ਸਹੂਲਤਾਂ ਇਸ ਬੱਸ ਦੇ ਵਿੱਚ ਦਿੱਤੀਆਂ ਹੋਈਆਂ ਨੇ, ਸੁਪਰ ਇੰਟੈਗਰਲ ਬੱਸ ਦੀ ਕੈਟਾਗਰੀ ਦੇ ਵਿੱਚ ਆਉਂਦੀ ਹੈ। ਤੁਹਾਡੀ ਇਸ ਬੱਸ ਦੀ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਸਹੂਲਤਾਂ ਇਸ ਬੱਸ ਦੇ ਵਿੱਚ ਮੌਜੂਦ ਨੇ ਜਿਹੜੀਆਂ ਸਵਾਰੀਆਂ ਨੂੰ ਮਿਲਦੀਆਂ ਨੇ?
ਇਸ ਬੱਸ ਦੀਆਂ ਸਭ ਤੋਂ ਗੱਲ ਕਰੀਏ ਪਹਿਲਾਂ, ਸੀਟਾਂ ਬਹੁਤ ਕੰਫਰਟੇਬਲ ਬਣੀਆਂ ਹੋਈਆਂ, ਹਰੇਕ ਸੀਟ ਦੇ ਉੱਪਰ ਚਾਰਜਰ ਲੱਗਿਆ ਹੋਇਆ, ਫਿਰ ਬਹੁਤ ਵਧੀਆ ਕੁਆਲਿਟੀ ਦਾ ਟੀਵੀ ਐਲ ਈ ਡੀ ਚੱਲਦੀ ਹੈ। ਔਰ ਹੋਰ ਵੀ ਅਸੀਂ ਆਪਦੇ ਪੱਧਰ ਤੇ ਵੀ ਕੋਈ ਮੁਸ਼ਕਲ ਸਵਾਰੀ ਨੂੰ ਕੋਈ ਰਸਤੇ 'ਚ ਕੋਈ ਆਉਂਦੀ ਹੈ ਤਾਂ ਉਹ ਹਰੇਕ ਮੁਸ਼ਕਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅਸੀਂ ਜੇ ਬੱਸ ਦੀ ਸਹੂਲਤ ਦੀ ਗੱਲ ਕਰ ਲਈਏ, ਸਹੂਲਤ ਦੇ ਨਾਲ ਨਾਲ ਕਿਰਾਏ ਦੀ ਜੇ ਗੱਲ ਕਰੀਏ, ਕਿਰਾਇਆ ਕਿੰਨਾ ਕੁ ਲੱਗਦਾ ਇਸ ਬੱਸ ਦਾ?
ਕਿਰਾਇਆ ਇਸ ਦਾ ਆਮ ਬੱਸਾਂ ਦੇ ਨਾਲੋਂ ਤਕਰੀਬਨ ਦੁੱਗਣਾ ਕਿਰਾਇਆ, ਪਰ ਦੇਖਿਆ ਜਾਵੇ ਤਾਂ ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਸਵਾਰੀ ਨੂੰ ਇੱਕ ਅੱਜ ਕੱਲ੍ਹ ਭੱਜ ਦੌੜ ਦੇ ਵਿੱਚ ਐਸ਼ੋ ਆਰਾਮ ਵੀ ਸਰੀਰ ਨੂੰ ਜਿਹੜੀ ਰੈਸਟ ਵੀ ਜ਼ਰੂਰੀ ਹੈ, ਉਹ ਰੈਸਟ ਜਿਹੜੀ ਸਵਾਰੀ ਥੋੜ੍ਹੇ ਜਿਹੇ ਪੈਸੇ ਜ਼ਿਆਦਾ ਲਾ ਕੇ ਆਰਾਮ ਨਾਲ ਕਰ ਸਫ਼ਰ ਕਰ ਸਕਦੀ ਹੈ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟੀਵੀ ਦੇ ਨਾਲ ਮਨੋਰੰਜਨ ਪੂਰਾ ਹੋ ਰਿਹਾ, ਐਲਈਡੀ ਲੱਗੀਆਂ ਹੋਈਆਂ ਨੇ, ਚਾਰਜਰ ਲੱਗੇ ਹੋਏ ਨੇ, ਲਾਈਟਸ ਦਾ ਪੂਰਾ ਪ੍ਰਬੰਧ ਹੈਗਾ ਜੀ। ਗਰਮੀਆਂ ਤਾਂ ਏਸੀ ਚ, ਜੇ ਗਰਮੀਆਂ ਤਾਂ ਏਸੀ ਚੱਲਦਾ, ਜੇ ਸਰਦੀ ਆ ਤਾਂ ਇੱਥੇ ਹੀਟਰ ਵੀ ਚੱਲਦਾ, ਹਰੇਕ ਚੀਜ਼ ਦੀ ਸਹੂਲਤ ਮਿਲਦੀ ਹੈ।
ਏਸੀ ਚੱਲ, ਹੀਟਰ ਚੱਲਦਾ।
ਜੇ ਸਰਕਾਰੀ ਬੱਸਾਂ ਦੀ ਪ੍ਰਾਈਵੇਟ ਬੱਸਾਂ ਦੇ ਨਾਲ ਕਿਰਾਏ ਦੀ ਕੰਪੈਰੀਜ਼ਨ ਕਰੀਏ ਤੇ ਉਹ ਕਿੰਨਾ ਕੁ ਫਰਕ ਹੈਗਾ ਜੀ?
ਗੱਲ ਦੇਖਣ ਚ ਆਈ ਆ ਵੀ ਕਿਰਾਇਆ ਦਾ ਤਾਂ ਸਰਕਾਰ ਨੇ ਹੀ ਤੈਅ ਕਰਨਾ ਹੁੰਦਾ, ਪਰ ਅਫਸੋਸ ਦੀ ਗੱਲ ਹੈ ਕਿ ਇੱਥੇ ਠੇਕੇਦਾਰੀ ਸਿਸਟਮ ਹੋਣ ਦੇ ਨਾਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਠੇਕੇ ਤੇ ਹੋਣ ਕਰਕੇ ਜਦੋਂ ਖਾਲੀ ਰਹਿ ਜਾਂਦੀਆਂ ਤਾਂ ਉਹ ਇੱਕ ਸਵਾਰੀ ਨੂੰ ਧੱਕੇ ਨਾਲ ਵੀ ਬਿਠਾਉਂਦੇ ਆ ਤੇ ਇੱਕ ਕਿਰਾਏ ਦੀ ਵੀ ਵਾਧ ਘਾਟ ਠੇਕੇਦਾਰ ਕਰ ਲੈਂਦੇ ਆ, ਜਿਹੜਾ ਸਰਾਸਰ ਗਲਤ ਆ, ਜਿਹਦਾ ਰੋਡਵੇਜ ਨੂੰ, ਪੰਜਾਬ ਸਰਕਾਰ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ।
ਜੀ ਜੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਜਿਹੜੀਆਂ ਬੱਸਾਂ ਆਮ ਲੋਕਾਂ ਦੀ ਸਹੂਲਤ ਲਈ ਬਣੀਆਂ ਨੇ, ਕਾਫੀ ਮਹਿੰਗਾ ਇਹਨਾਂ ਦਾ ਅੰਦਰਲਾ ਸਟਰਕਚਰ ਬਣਿਆ ਹੋਇਆ, ਬਹੁਤ ਪੈਸੇ ਲੱਗੇ ਹੋਏ ਨੇ। ਸੁਪਰ ਇੰਟੈਗਰਲ ਕੈਟਾਗਰੀ ਦੀ ਬੱਸ ਹੈ ਇਹ।
ਹਾਂਜੀ, ਸੁਪਰ ਇੰਟੈਲੀਗੈਂਟ ਕੋਚ ਹੈ।
ਅੱਛਾ, ਤੇ ਜੇ ਇਹਨਾਂ ਦੀ ਆਪਾਂ ਬਾਕੀ ਬੱਸਾਂ ਦੀ ਗੱਲ ਕਰੀਏ, ਸਰਕਾਰੀ ਬੱਸਾਂ ਨੂੰ ਕਿੰਨਾ ਕੁ ਟਾਈਮ ਤੁਹਾਡੇ ਹਿਸਾਬ ਨਾਲ ਮਿਲਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਸਹੂਲਤ ਵੱਧ ਤੋਂ ਵੱਧ ਮਿਲ ਸਕੇ ਇਸ ਦੀ?
ਅਸੀਂ ਇਹ ਗੱਲ ਕਹਿੰਦੇ ਆ, ਜਦੋਂ ਪਰਮਿਟ ਸਰਕਾਰ ਨੇ ਟੈਕਸ ਆ ਜਿਹੜਾ ਉਹ ਪ੍ਰਾਈਵੇਟ ਬੱਸਾਂ ਨਾਲੋਂ ਪੂਰਾ ਜ਼ਿਆਦਾ ਹੀ ਭਰਿਆ ਹੋਣਾ।
ਜੀ।
ਅਸੀਂ ਇਹ ਗੱਲ ਕਹਿੰਦੇ ਆ, ਜੇ ਬਾਦਲ ਔਰਬਿਟ ਨੂੰ ਚਾਲੀ ਮਿੰਟ ਮਿਲਦੇ ਆ ਤੇ ਰੋਡਵੇਜ ਨੂੰ ਪੰਜ ਮਿੰਟ ਕਿਉਂ ਆ? ਸਮਾਂ ਬਰਾਬਰ ਹੋਣਾ ਚਾਹੀਦਾ।
ਜੀ
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਸਮਾਂ ਬਰਾਬਰ ਹੋਣਾ ਚਾਹੀਦਾ।
ਜੀ
ਇੱਕ ਅਸੀਂ ਹੋਰ ਗੱਲ, ਅਹਿਮ ਗੱਲ ਦੱਸਣਾ ਚਾਹੁੰਦੇ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਫੈਸਲਾ ਕੀਤਾ ਸੀ ਕਿ ਹਰੇਕ ਨੂੰ ਬਰਾਬਰਤਾ ਦਿੱਤੀ ਜਾਊਗੀ, ਬਰਾਬਰ ਕੰਮ ਦੇ ਬਦਲੇ ਬਰਾਬਰ ਤਨਖਾਹ ਦਿੱਤੀ ਜਾਊ।
ਜੀ ਜੀ।
ਪਰ ਅਫਸੋਸ ਦੀ ਗੱਲ ਹੈ ਕਿ ਇੱਕ ਸੁਪਰੀਮ ਕੋਰਟ ਦੀ ਗੱਲ ਜਿਹੜੀ ਸੂਬਾ ਸਰਕਾਰ ਨਹੀਂ ਮੰਨ ਰਹੀ ਔਰ ਸਾਨੂੰ ਇੱਕ ਬਹੁਤ ਘੱਟ ਤਨਖਾਹ ਦੇ ਵਿੱਚ ਦਿਨ ਰਾਤ ਡਿਊਟੀ ਕਰਨੀ ਪੈਂਦੀ ਹੈ। ਅਸੀਂ ਬੱਚੇ ਪਾਲਣ ਤੋਂ ਬਹੁਤ ਅਸਮਰਥ ਹੋਏ ਖੜੇ ਹਾਂ। ਇਹ ਸਰਕਾਰ ਤੋਂ ਸਾਡੀ ਮੰਗ ਹੈ ਕਿ ਸਾਡਾ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਉਹ ਸਾਡੇ ਤੇ ਲਾਗੂ ਕੀਤਾ ਜਾਵੇ।
ਸੋ ਮੁਲਾਜ਼ਮਾਂ ਦੇ ਨਾਲ ਅਸੀਂ ਗੱਲਬਾਤ ਕਰ ਲਈ ਹੈ, ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਕਿੰਨੀਆਂ ਕੁ ਸਹੂਲਤਾਂ ਨੇ ਉਹਦੇ ਬਾਰੇ ਵੀ ਗੱਲ ਕਰਾਂਗੇ। ਨਾਲ ਦੀ ਨਾਲ ਜੇ ਹੋਰ ਸਾਨੂੰ ਮੁਲਾਜ਼ਮ ਇੱਥੇ ਮਿਲਦੇ ਨੇ ਪਨਬੱਸ ਦੇ ਜਾਂ ਸਰਕਾਰੀ ਰੋਡਵੇਜ਼ ਦੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਪੁੱਛਾਂਗੇ ਕਿ ਇਹ ਬੱਸਾਂ ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਲਈ ਬਣੀਆਂ ਨੇ, ਇਹਨਾਂ ਦੀ ਸਹੂਲਤ ਲੋਕਾਂ ਨੂੰ ਪੂਰੀ ਕਿਉਂ ਨਹੀਂ ਮਿਲਦੀ ਤੇ ਪ੍ਰਾਈਵੇਟ ਬੱਸਾਂ ਨੂੰ ਕਿਉਂ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ, ਇਸ ਬਾਰੇ ਵੀ ਗੱਲ ਕਰਾਂਗੇ। ਇਸ ਵਕਤ ਸਾਡੇ ਨਾਲ ਸਵਾਰੀਆਂ ਮੌਜੂਦ ਨੇ, ਅਸੀਂ ਬੱਸ ਦੇ ਵਿੱਚ ਬੈਠੇ ਹਾਂ, ਸਰਕਾਰੀ ਬੱਸ ਦੇ ਵਿੱਚ ਇਹ ਬੈਠੇ ਹੋਏ ਨੇ। ਇਹਨਾਂ ਤੋਂ ਪੁੱਛਦੇ ਹਾਂ ਇਹਨਾਂ ਨੂੰ ਕਿੰਨਾ ਇਸ ਬੱਸ ਦਾ ਲਾਹਾ ਤੇ ਪ੍ਰਾਈਵੇਟ ਬੱਸਾਂ ਦਾ ਜਿਹੜਾ ਅੱਜਕੱਲ੍ਹ ਨੈਟਵਰਕ ਜ਼ਿਆਦਾ ਵੱਧਦਾ ਜਾ ਰਿਹਾ ਉਹਦੇ ਬਾਰੇ ਇਹਨਾਂ ਦਾ ਕੀ ਕਹਿਣਾ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ।
ਸਰ, ਕਿੱਦਾਂ ਦੇਖਦੇ ਹੋ ਸਰਕਾਰੀ ਬੱਸਾਂ ਦੀ ਸਹੂਲਤ ਕਿੰਨੀ ਕੁ ਵਧਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਗੱਲਾਂ ਹੋ ਰਹੀਆਂ ਕਿ ਮਾਫੀਆ ਬਹੁਤ ਵੱਧ ਗਿਆ ਬੱਸਾਂ ਵਾਲਾ, ਪ੍ਰਾਈਵੇਟ ਬੱਸਾਂ ਦੇ ਮੁਕਾਬਲੇ ਸਰਕਾਰੀ ਬੱਸਾਂ ਦੀ ਸਹੂਲਤ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਰਕਾਰੀ ਬੱਸਾਂ ਜਿਹੜੀਆਂ ਨੇ, ਜਿਹੜੇ ਜਾਂ ਬੈਠਿਆਂ ਵੀ ਸਰਕਾਰੀ ਬੱਸ ਹੈ, ਇਹ ਵੀ ਪ੍ਰਾਈਵੇਟ ਬੱਸ ਵਰਗੀ ਹੀ ਹੈ, ਉਸ ਤੋਂ ਵਧੀਆ ਹੀ ਹੈ। ਅਤੇ ਸਰਕਾਰੀ ਬੱਸ ਜਿਹੜਾ ਹੈਗਾ, ਸਰਕਾਰੀ ਸਫ਼ਰ ਹੈ, ਇਹਦੇ ਨਾਲ ਇਹ ਹੁੰਦਾ ਕਿ ਸਰਕਾਰ ਨੂੰ ਸਾਰਾ ਜੋ ਆਮਦਨ ਉਹਦੀ ਸਰਕਾਰ ਨੂੰ ਜਾਂਦੀ, ਸਰਕਾਰ ਹੋਰ ਕੰਮਾਂ 'ਚ ਜਾਂਦੀ ਹੈ। ਪ੍ਰਾਈਵੇਟ ਜਿਹੜਾ ਹੁੰਦਾ, ਪ੍ਰਾਈਵੇਟ ਮਾਫੀਆ, ਉਹ ਆਪਣੇ ਪੈਸੇ ਭਰ ਭਰ ਕੇ ਅਗਾਂਹ ਦੀ ਅਗਾਂਹ, ਦੇਸ਼ ਨੂੰ ਕੋਈ ਫਾਇਦਾ ਨਹੀਂ ਉਠਾਉਂਦਾ। ਸਰਕਾਰ ਨੂੰ ਫਾਇਦਾ ਹੋਊਗਾ ਤਾਂ ਦੇਸ਼ ਨੂੰ ਫਾਇਦਾ ਹੋਊਗਾ।
ਤੁਹਾਡੇ ਹਿਸਾਬ ਦੇ ਨਾਲ ਇਦਾਂ ਦੀਆਂ ਬੱਸਾਂ ਵਧਣੀਆਂ ਚਾਹੀਦੀਆਂ ਹੋਰ?
ਬਹੁਤ ਬਹੁਤ ਜ਼ਿਆਦਾ ਹੋਣਾ ਚਾਹੀਦਾ ਇਹਦੇ ਹਿਸਾਬ ਨਾਲ। ਪ੍ਰਾਈਵੇਟ ਦੀ ਥਾਂ 'ਤੇ ਸਰਕਾਰੀ। ਪ੍ਰਾਈਵੇਟ ਤਾਂ ਹੋਰ ਬਥੇਰੇ ਕੰਮ ਕਰ ਲੈਂਦੇ ਨੇ, ਰਿਲਾਇੰਸ, ਅੰਬਾਨੀ ਜੋ ਮਰਜ਼ੀ ਕੰਮ ਕਰੀ ਜਾ ਰਿਹਾ। ਬੱਸਾਂ ਵਿੱਚ ਜਿਹੜਾ ਟਰਾਂਸਪੋਰਟ ਸੈਕਟਰ ਹੈਗਾ, ਇਹ ਸਾਡਾ ਸਰਕਾਰ ਕੋਲ ਹੋਣਾ ਚਾਹੀਦਾ ਹੈਗਾ। ਸਰਕਾਰ ਨਾਲ ਉਹ ਵਾਜਬ ਰੇਟ ਰੱਖੇਗੀ ਅਤੇ ਸਵਾਰੀਆਂ ਨੂੰ ਫਾਇਦਾ ਹੋਊਗਾ ਅਤੇ ਨਾਲ ਦੀ ਨਾਲ ਸਰਕਾਰ ਦੀ ਆਮਦਨ ਵਧੇਗੀ।
ਤੇ ਇਹ ਦੋਨੇ ਪਾ ਧਿਰਾਂ ਨੂੰ ਫਾਇਦਾ ਹੁੰਦਾ ਹੈ। ਤੇ ਪ੍ਰਾਈਵੇਟ ਵਾਲਾ ਜਿਹੜਾ ਹੁੰਦਾ, ਉਹ ਆਪਣਾ ਆਪਣੇ ਫਾਇਦਾ ਕਰਦਾ ਹੈਗਾ, ਦੂਜਿਆਂ ਦਾ ਘੱਟ ਸੋਚਦਾ।
ਪ੍ਰਾਈਵੇਟ ਵਾਲੇ ਜਨਤਾ ਨੂੰ ਵੀ ਲੁੱਟਦੇ ਆ ਸਰਕਾਰ।
ਕੀ ਨਾਮ ਜੀ ਤੁਹਾਡਾ?
ਸਤਵਿੰਦਰ ਕੌਰ।
ਤੁਸੀਂ ਕਿੱਦਾਂ ਦੇਖਦੇ ਹੋ ਸਰਕਾਰੀ ਬੱਸਾਂ ਦੀ? ਅਸੀਂ ਜੇ ਦੇਖਿਆ ਜਾਵੇ ਤਾਂ ਅੱਜਕੱਲ੍ਹ ਸਰਕਾਰੀ ਬੱਸਾਂ ਨੂੰ ਘੱਟ ਤਰਜੀਹ ਦਿੱਤੀ ਜਾਂਦੀ ਹੈ ਤੇ ਪ੍ਰਾਈਵੇਟ ਬੱਸਾਂ ਬਹੁਤ ਵਧਦੀਆਂ ਜਾ ਰਹੀਆਂ ਲਗਾਤਾਰ।
ਨਹੀਂ, ਜੇਕਰ ਸਰਕਾਰੀ ਬੱਸਾਂ ਵਿੱਚ ਇਹੀ ਜਿਹੀਆਂ ਫੈਸਿਲਿਟੀਜ਼ ਹੋਣ, ਫਿਰ ਨੈਚੁਰਲੀ ਕਸਟਮਰ ਜਿਹੜੇ ਹੈਗੇ, ਪੈਸੰਜਰ ਹੈ, ਉਹ ਸਰਕਾਰੀ ਬੱਸਾਂ ਵਿੱਚ ਹੀ ਆਉਣਗੇ। ਜਿਵੇਂ ਕਿ ਅੱਜ ਅਸੀਂ ਆਏ ਹਾਂ ਕਿ ਪਨ ਬੱਸ ਜਾ ਰਹੀ ਹੈ, ਚਲੋ ਇੱਥੇ ਕਿਰਾਇਆ ਕੰਪੈਰੇਟਿਵਲੀ ਪ੍ਰਾਈਵੇਟ ਬੱਸਾਂ ਦੇ ਕੰਪੈਰੇਟਿਵਲੀ ਬਹੁਤ ਰੀਜ਼ਨੇਬਲ ਰੇਟਸ 'ਤੇ ਹੈ ਔਰ ਫੈਸਿਲਿਟੀਜ਼ ਉਨੀਆਂ ਜ਼ਿਆਦਾ। ਪ੍ਰੈਫਰ ਤਾਂ ਅਸੀਂ ਇਹੀ ਕਰਦੇ ਹਾਂ ਕਿ ਏ ਸੀ ਬੱਸ ਸਾਨੂੰ ਸਰਕਾਰੀ ਮਿਲ ਜਾਵੇ, ਉਹ 'ਚ ਕਿਰਾਇਆ ਵੀ ਰੀਜ਼ਨੇਬਲ ਹੋਵੇ, ਫੈਸਿਲਿਟੀਜ਼ ਵੀ ਕੰਪੈਰੇਟਿਵਲੀ ਪ੍ਰਾਈਵੇਟ ਬੱਸਾਂ ਵਧੀਆ ਹੋਣ।
ਜੇ ਦੇਖਿਆ ਜਾਵੇ ਤਾਂ ਸਰਕਾਰੀ ਬੱਸਾਂ ਬੰਦ ਕੀਤੀਆਂ ਜਾ ਰਹੀਆਂ ਲਗਾਤਾਰ, ਪ੍ਰਾਈਵੇਟ ਬੱਸਾਂ ਬਹੁਤ ਜ਼ਿਆਦਾ ਚੱਲ ਰਹੀਆਂ, ਦਿੱਲੀ ਦੀਆਂ ਵੀ ਕੁਝ ਬੱਸਾਂ ਜਿਹੜੀਆਂ ਪੰਜਾਬ ਦੀਆਂ ਜਾਂਦੀਆਂ।
ਨਹੀਂ, ਇਹ ਤਾਂ ਸਰਕਾਰ ਨੂੰ ਚਾਹੀਦਾ, ਪਾਵਰ ਸਰਕਾਰ ਦੇ ਹੱਥ ਵਿੱਚ ਹੈ। ਪ੍ਰਾਈਵੇਟ ਨੂੰ ਵੀ ਅੱਗੇ ਪ੍ਰਮੋਟ ਕਰ ਸਰਕਾਰ ਹੀ ਕਰਦੀ ਹੈ। ਅਗਰ ਸਰਕਾਰ ਪ੍ਰਮੋਟ ਨਾ ਕਰੇ ਤਾਂ ਪ੍ਰਾਈਵੇਟ ਵਾਲਿਆਂ ਦੀ ਜ਼ਰੂਰਤ ਨਹੀਂ ਪਏਗੀ।
ਪੋਲੀਟੀਕਲ ਪ੍ਰੈਸ਼ਰ ਪੈਂਦਾ ਨਾ, ਪੋਲੀਟੀਕਲ ਪ੍ਰੈਸ਼ਰ ਪੈਣ ਨਾਲ ਕਈ ਵਾਰੀ ਇਹ ਹੁੰਦਾ ਕਿ ਸਰ ਜਿਹੜੇ ਪੋਲੀਟੀਕਲ ਲੋਕ ਹੁੰਦੇ, ਆਪਣੀਆਂ ਬੱਸਾਂ ਜ਼ਿਆਦਾ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਸਰਕਾਰ ਦੀਆਂ ਬੱਸਾਂ ਬੰਦ ਕਰ ਦਿੰਦੇ ਆ।
ਸਰਕਾਰ ਨੂੰ ਚਾਹੀਦਾ ਕੁਝ ਪੈਸਿਆਂ ਦੀ।
ਇਹਦੇ ਨਾਲ ਫਿਰ ਸਰਕਾਰ ਨੂੰ ਘਾਟਾ ਪੈਂਦਾ ਹੈਗਾ। ਫਿਰ ਅਸੀਂ ਕਹਿੰਦੇ ਕਿ ਸਰਕਾਰ ਘਾਟੇ ਜਾ ਰਹੀ ਹੈ।
ਜਗਮੀਤ, ਸਰਕਾਰੀ ਬੱਸ ਦੇ ਵਿੱਚ ਬੈਠੇ ਹੋ, ਤੁਹਾਨੂੰ ਕੀ ਲੱਗਦਾ ਕਿ ਸਰਕਾਰੀ ਬੱਸਾਂ ਵਧਣੀਆਂ ਚਾਹੀਦੀਆਂ ਕਿ ਪ੍ਰਾਈਵੇਟ, ਜਿੱਦਾਂ ਅੱਜਕੱਲ੍ਹ ਬਹੁਤ ਜ਼ਿਆਦਾ ਵਧਦੀਆਂ ਜਾ ਰਹੀਆਂ?
ਨਹੀਂ, ਇਸ ਹਿਸਾਬ ਨਾਲ ਤਾਂ ਸਰਕਾਰੀ ਬੱਸਾਂ ਜ਼ਿਆਦਾ ਵਧਣੀਆਂ ਚਾਹੀਦੀਆਂ, ਨਾਲੇ ਸਰਕਾਰ ਨੂੰ ਫਾਇਦਾ ਹੋਊਗਾ, ਨਾਲੇ ਵੈਸੇ ਸਹੂਲਤ ਵਧੀਆ ਸਰਕਾਰ ਦੀ, ਇਹ ਬਹੁਤ ਵਧੀਆ ਸਹੂਲਤ ਆ।
ਤੇ ਪ੍ਰਾਈਵੇਟ ਬੱਸਾਂ ਬਹੁਤ ਜ਼ਿਆਦਾ ਵਧਦੀਆਂ ਜਾ ਰਹੀਆਂ, ਮਾਫੀਆ ਲਗਾਤਾਰ ਫੈਲਦਾ ਜਾ ਰਿਹਾ।
ਹਾਂ, ਜ਼ਿਆਦਾ ਬਹੁਤ ਬਹੁਤ ਜ਼ਿਆਦਾ ਫੈਲ ਰਿਹਾ, ਉਹਨਾਂ ਨੂੰ ਇੱਕ ਹਿਸਾਬ ਦਾ ਪ੍ਰੋਫਿਟ ਉਹਨਾਂ ਨੂੰ ਜ਼ਿਆਦਾ ਹੋ ਰਿਹਾ। ਜੇ ਸਰਕਾਰ ਦੀਆਂ ਬੱਸਾਂ ਜ਼ਿਆਦਾ ਚੱਲਣਗੀਆਂ ਤਾਂ ਸਰਕਾਰ ਨੂੰ ਫਾਇਦਾ ਹੋਊਗਾ, ਆਪਣਾ ਹੀ ਸਾਰਾ ਇੱਕ ਹਿਸਾਬ ਦਾ ਸਾਰਿਆਂ ਦਾ ਫਾਇਦਾ ਹੀ ਹੈ, ਸਰਕਾਰ ਦਾ ਫਾਇਦਾ, ਸਾਰਿਆਂ ਦਾ ਫਾਇਦਾ।
ਕਿਸ਼ੋਰ ਜੀ, ਕਿੱਦਾਂ ਦੇਖਦੇ ਹੋ ਤੁਸੀਂ, ਪ੍ਰਾਈਵੇਟ ਬੱਸਾਂ ਦੇ ਮੁਕਾਬਲੇ ਸਰਕਾਰੀ ਬੱਸਾਂ ਨੂੰ ਘੱਟ ਤਰਜੀਹ ਦਿੱਤੀ ਜਾਂਦੀ ਆ, ਤੁਹਾਨੂੰ ਕੀ ਲੱਗਦਾ ਕਿ ਸਰਕਾਰੀ ਬੱਸਾਂ ਵਧਣੀਆਂ ਚਾਹੀਦੀਆਂ ਨੇ?
ਬਿਲਕੁਲ ਭਾਅ ਜੀ, ਸਰਕਾਰੀ ਬੱਸ ਵਧਣੀ ਚਾਹੀਦੀ ਹੈ, ਕਿਉਂਕਿ ਲੁਧਿਆਣੇ ਤੋਂ ਦਿੱਲੀ ਵਾਸਤੇ ਸਰਕਾਰੀ ਬੱਸ ਬਹੁਤ ਘੱਟ ਹੈ। ਜਿਹੜੀ ਚੱਲਦੀਆਂ ਸੀ ਉਹ ਵੀ ਬੰਦ ਹੋ ਗਈਆਂ ਏਅਰਪੋਰਟ ਵਾਲੀਆਂ, ਠੀਕ ਹੈ। ਵੋਲਵੋ ਦੀ ਸਰਵਿਸ ਬਹੁਤ ਘੱਟ ਹੈ ਸਰਕਾਰੀ ਦੀ ਕੰਪੇਅਰ ਟੂ ਜੇ ਆਪਾਂ ਦੇਖਿਆ ਪ੍ਰਾਈਵੇਟ ਬੱਸਾਂ ਦੀ। ਪ੍ਰਾਈਵੇਟ ਦੀ ਜ਼ਿਆਦਾ ਹੈਗੀ ਆ। ਟਾਈਮਿੰਗ ਤੁਸੀਂ ਦੇਖ ਲਓ, ਲੁਧਿਆਣੇ ਤੋਂ ਅੱਠ, ਸਾਢੇ ਅੱਠ, ਨੌ, ਸਾਢੇ ਨੌ, ਦਸ ਵਜੇ ਤੱਕ ਪ੍ਰਾਈਵੇਟ ਬੱਸਾਂ ਚੱਲਦੀਆਂ ਨੇ। ਗਿਣ ਕੇ ਦੋ ਬੱਸਾਂ ਨੇ ਗਿਣਤੀ ਦੀਆਂ ਪਨ ਬੱਸ ਦੀਆਂ ਜਿਹੜੀਆਂ ਚੱਲਦੀਆਂ ਨੇ ਏ ਸੀ ਬੱਸਾਂ ਲੁਧਿਆਣੇ ਤੋਂ ਚੰਡੀਗੜ੍ਹ ਦੀਆਂ ਸਵੇਰੇ।
ਤੇ ਤੁਹਾਡੇ ਮੁਤਾਬਕ ਕੀ ਕਾਰਨ ਆ, ਤੁਸੀਂ ਕੀ ਕਾਰਨ ਸਮਝਦੇ ਹੋ ਕਿ ਸਰਕਾਰੀ ਬੱਸਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ?
ਇਹ ਤਾਂ ਸਾਰਿਆਂ ਨੂੰ ਪਤਾ, ਹੁਣ ਮੈਂ ਕੀ ਦੱਸਾਂ, ਇਹ ਸਾਰਿਆਂ ਨੂੰ ਪਤਾ ਕਿ ਕਿਉਂ ਚੱਲਦੀਆਂ ਨੇ ਪ੍ਰਾਈਵੇਟ ਬੱਸਾਂ।
ਤੇ ਜੇ ਜਿੱਦਾਂ ਤੁਸੀਂ ਗੱਲ ਕੀਤੀ ਕਿ ਜਿਹੜੀ ਏਅਰਪੋਰਟ ਨੂੰ ਚੱਲਦੀ ਸੀ ਉਹ ਵੀ ਬੰਦ ਕਰ ਦਿੱਤੀ, ਕਿ ਕਿੰਨੀ ਕੁ ਸਹੂਲਤ ਸੀ ਉਹਨੂੰ?
ਉਹ ਭਾਅ ਜੀ, because ਮੈਂ ਖੁਦ ਟਰੈਵਲ ਕਰਦਾ ਜੀ, ਮੇਰਾ ਟਰੈਵਲਿੰਗ ਦਾ ਜੋਬ ਆ, ਮੈਂ ਖੁਦ ਟਰੈਵਲ ਕਰਦਾ। ਜਿਵੇਂ ਸਵੇਰੇ ਆਪਾਂ ਚੱਲਦੇ ਹਾਂ ਸਵੇਰੇ ਚਾਰ ਵਜੇ, ਮਤਲਬ ਰਾਤ ਦੇ ਨੌ ਵਜੇ ਬੱਸ ਚੱਲਦੀ ਹੈ ਇੱਕ, ਉਹ ਇੱਕੋ ਬੱਸ ਹੈਗੀ ਜਿਹੜੀ ਸਵੇਰੇ ਚਾਰ ਵਜੇ ਪਹੁੰਚਦੀ ਤਿੰਨ ਵਜੇ ਏਅਰਪੋਰਟ ਨੂੰ। ਉਹ ਵੀ ਪਿੱਛੇ ਨਿਊਜ਼ 'ਚ ਆਇਆ ਸੀਗਾ ਕਿ ਉਹ ਵੀ ਸ ਦਿੱਲੀ ਸਰਕਾਰ ਵੱਲੋਂ ਬੰਦ ਹੋ ਗਈ ਹੈ, ਐਂਟਰੀ ਨਹੀਂ ਦਿੰਦੇ ਪਏ ਉਹਨੂੰ।
मेरा नाम विशु गोयल।
ਕਿੱਦਾਂ ਦੇਖਦੇ ਹੋ, ਪ੍ਰਾਈਵੇਟ ਬੱਸਾਂ ਜ਼ਿਆਦਾ ਨੇ ਅੱਜ ਕੱਲ੍ਹ, ਸਰਕਾਰੀ ਬੱਸਾਂ ਬਹੁਤ ਘੱਟ ਨੇ, ਤੁਹਾਨੂੰ ਕੀ ਲੱਗਦਾ ਕਿ ਇਹ ਅਜਿਹੀਆਂ ਬੱਸਾਂ ਵਧਣੀਆਂ ਚਾਹੀਦੀਆਂ ਨੇ?
पहले मुझे लगी प्राइवेट बस ही है, सबसे अच्छी बात है सरकारी बस है, तो मैं जरूर चाहूँगा ज़्यादा से ज़्यादा बढ़े।
ਕੀ ਕਾਰਨ ਸਮਝਦੇ ਹੋ ਕਿ ਅੱਜ ਕੱਲ੍ਹ ਪ੍ਰਾਈਵੇਟ ਬੱਸਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਉਹਨਾਂ ਦੀ ਗਿਣਤੀ ਵੀ ਜ਼ਿਆਦਾ ਹੈ, ਟਾਈਮ ਵੀ ਉਹਨਾਂ ਨੂੰ ਜ਼ਿਆਦਾ ਮਿਲਦਾ, ਪ੍ਰਾਈਵੇਟ ਸਰਕਾਰੀ ਬੱਸਾਂ ਨੂੰ ਇੰਨਾ ਐਜ਼ ਕੰਪੇਅਰ ਟੂ ਨਹੀਂ ਮਿਲ ਰਿਹਾ?
सर, टाइम तो सरकार ऊपर है, लेकिन फैसिलिटीज़ ज़्यादा है प्राइवेट में, बस यही चीज़ है।
ਤੁਸੀਂ ਇਸ ਵਕਤ ਪ੍ਰਾਈਵੇਟ ਬੱਸ ਦੇ ਵਿੱਚ ਨਹੀਂ ਬੈਠੇ, ਤੁਹਾਨੂੰ ਵੀ ਭੁਲੇਖਾ ਲੱਗਿਆ ਕਿ ਇਹ ਪ੍ਰਾਈਵੇਟ ਬੱਸ ਹੈ ਸ਼ਾਇਦ, ਪਰ ਹੈ ਸਰਕਾਰੀ। ਤੁਹਾਨੂੰ ਲੱਗਦਾ ਕਿ ਇੱਦਾਂ ਦੀਆਂ ਬੱਸਾਂ ਹੋਰ ਵਧਣੀਆਂ ਚਾਹੀਦੀਆਂ?
बहुत ज़्यादा ही, बहुत ज़्यादा अच्छी बात है जी।
ਕਿੱਦਾਂ ਦੇਖਦੇ ਹੋ ਸਰਕਾਰੀ ਬੱਸਾਂ ਦੇ ਕੰਪੈਰੀਟਿਵਲੀ ਪ੍ਰਾਈਵੇਟ ਬੱਸਾਂ ਦੀ ਗਿਣਤੀ ਵੀ ਜ਼ਿਆਦਾ ਆ, ਉਹਨਾਂ ਨੂੰ ਸਮਾਂ ਵੀ ਜ਼ਿਆਦਾ ਮਿਲਦਾ, ਉਹਨਾਂ ਦੇ ਵਿੱਚ ਕਿਰਾਇਆ ਵੀ ਜ਼ਿਆਦਾ, ਤੁਹਾਨੂੰ ਲੱਗਦਾ ਕਿ ਸਰਕਾਰੀ ਬੱਸਾਂ ਜਿਹੜੀਆਂ ਇੱਦਾਂ ਦੀਆਂ ਨੇ ਉਹਨਾਂ ਨੂੰ ਵ- ਹੋਰ ਵਧਾਉਣਾ ਚਾਹੀਦਾ?
ਵਧਾਉਣਾ ਤਾਂ ਚਾਹੀਦਾ ਹੀ ਓਬਵੀਅਸਲੀ। ਸੇਫ ਸਮਝਦੇ ਹਾਂ ਅਸੀਂ ਗੌਰਮੈਂਟ, ਅਗਰ ਕੋਈ ਵੀ ਚੀਜ਼ ਗੌਰਮੈਂਟ ਨਾਲ ਰਿਲੇਟਡ ਹੁੰਦੀ ਹੈ, we consider it to be safer more than private, ਤਾਂ ਵਧਾਉਣੀਆਂ ਚਾਹੀਦੀਆਂ।
ਜੇ ਅਸੀਂ ਦੇਖਿਆ ਜਾਵੇ ਤਾਂ ਗਿਣਤੀ ਜਿਹੜੀ ਹੈ ਪ੍ਰਾਈਵੇਟ ਬੱਸਾਂ ਦੀ ਜ਼ਿਆਦਾ ਆ, ਉਹਨਾਂ ਦੇ ਵਿੱਚ ਕਿਰਾਇਆ ਵੀ ਜ਼ਿਆਦਾ ਆ, ਤੁਹਾਨੂੰ ਨਹੀਂ ਲੱਗਦਾ ਕਿ ਪ੍ਰਾਈਵੇਟ ਬੱਸਾਂ ਨੂੰ ਕਿਤੇ ਨਾ ਕਿਤੇ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ?
ਦੇਖਿਆ ਜਾਵੇ ਤਾਂ ਗੌਰਮੈਂਟ ਦੀ ਵੀ ਓਨੀ ਹੋਈ ਹੈ ਪ੍ਰਾਈਵੇਟ ਵਰਗੀ, ਤਾਂ ਰੇਟ ਦਾ ਤਾਂ ਹਿਸਾਬ ਇੱਕੋ ਹੀ ਹੈ।
ਤੇ ਪ੍ਰਾਈਸ ਜਿਹੜੀ ਅ, ਕਿਰਾਇਆ ਆ ਉਹਦੇ ਵਿੱਚ ਤੁਸੀਂ ਕਿੰਨਾ ਕੁ ਡਿਫਰੈਂਸ ਸਮਝਦੇ ਆ?
ਡਿਫਰੈਂਸ ਤਾਂ ਦੇਖਿਆ ਜਾਵੇ ਤਾਂ ਗੌਰਮੈਂਟ ਦਾ ਜ਼ਿਆਦਾ ਚੱਲ ਰਿਹਾ।
ਅ, ਕੀ ਨਾਮ ਜੀ ਤੁਹਾਡਾ?
ਨਵਦੀਪ।
ਤੁਸੀਂ ਕਿੱਦਾਂ ਦੇਖਦੇ ਹੋ ਕਿ ਪ੍ਰਾਈਵੇਟ ਬੱਸਾਂ ਦੇ ਮੁਕਾਬਲੇ ਸਰਕਾਰੀ ਬੱਸਾਂ ਦੀ ਗਿਣਤੀ ਘੱਟ ਹੈ ਕਾਫੀ ਇਸ ਵਕਤ, ਤੇ ਤੁਹਾਨੂੰ ਲੱਗਦਾ ਕਿ ਇੱਦਾਂ ਦੀਆਂ ਬੱਸਾਂ ਹੋਰ ਵਧਣੀਆਂ ਚਾਹੀਦੀਆਂ?
ਹਾਂਜੀ, ਬਿਲਕੁਲ, ਸਰਕਾਰੀ ਵਧਣੀਆਂ ਚਾਹੀਦੀਆਂ ਨੇ।
ਅ, ਜਿੱਦਾਂ ਆਪਾਂ ਗੱਲ ਕਰੀਏ ਟਰਾਂਸਪੋਰਟ ਮਾਫੀਆ ਕਾਫੀ ਵੱਧ ਗਿਆ, ਕਹਿੰਦੇ ਪ੍ਰਾਈਵੇਟ ਬੱਸਾਂ ਜ਼ਿਆਦਾ ਚੱਲ ਰਹੀਆਂ, ਬਾਦਲਾਂ ਦੀਆਂ ਬੱਸਾਂ 'ਚ ਜੇ ਉਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ, ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰੀ ਬੱਸਾਂ ਦੀ ਸਹੂਲਤ ਸਰਕਾਰ ਨੂੰ ਜ਼ਿਆਦਾ ਦੇਣੀ ਚਾਹੀਦੀ ਹੈ?
ਸਰਕਾਰੀ ਬੱਸਾਂ ਦੀ ਸਹੂਲਤ ਹੋਣੀ ਚਾਹੀਦੀ।
ਤੇ ਅ, ਜੇ ਅਸੀਂ ਗੱਲ ਕਰੀਏ ਕਿਰਾਏ ਦੀ, ਕਿਰਾਏ ਦਾ ਕਿੰਨਾ ਕੁ ਡਿਫਰੈਂਸ ਸਮਝਦੇ ਤੁਸੀਂ, ਕਿਉਂਕਿ ਪ੍ਰਾਈਵੇਟ ਬੱਸ 'ਚ ਵੀ ਜਾਂਦੇ ਹੋਣੇ ਆ, ਸਰਕਾਰੀ ਬੱਸ 'ਚ ਵੀ ਜਾਂਦੇ ਆ?
ਕਿਰਾਇਆ ਸੇਮ ਹੈ ਦੋਨਾਂ ਦਾ।
ਮੇਰਾ ਨਾਮ ਸੁਨੀਲ ਹੈ ਸਰ।
ਸੁਨੀਲ ਜੀ, ਕਿੱਦਾਂ ਦੇਖਦੇ ਹੋ ਇਸ ਵਕਤ ਤੁਸੀਂ ਸਰਕਾਰੀ ਬੱਸ ਦੇ ਵਿੱਚ ਬੈਠੇ ਹੋ, ਕਿੰਨੀ ਕੁ ਸਹੂਲਤ ਤੁਹਾਨੂੰ ਇੱਥੇ ਮਿਲ ਰਹੀ ਹੈ?
ਸਰ, ਸਹੂਲਤਾਂ, ਇਹ ਜਿਹੜੀ ਬੱਸ ਹੈ ਇਹਦੇ ਵਿੱਚ ਸਹੂਲਤਾਂ ਤਾਂ ਬਿਲਕੁਲ ਪ੍ਰਾਈਵੇਟ ਬੱਸਾਂ ਵਾਂਗ ਹੀ ਹੈ। ਜਿਵੇਂ ਮੈਂ ਬੱਸ ਦੇ ਵਿੱਚ ਐਂਟਰ ਕੀਤਾ, ਸਭ ਤੋਂ ਪਹਿਲਾਂ ਮੇਰਾ ਪੁਆਇੰਟ ਸੀਗਾ ਕਿ ਮੈਂ ਦੇਖਾਂ ਕਿਤੇ ਚਾਰਜਿੰਗ ਪੋਰਟ ਹੈਗਾ ਕਿਤੇ, ਕਿਉਂਕਿ ਹਮੇਸ਼ਾ ਜਿੰਨੀਆਂ ਵੀ ਲਗਜ਼ਰੀ ਬੱਸਾਂ ਹੁੰਦੀਆਂ ਉਹਦੇ 'ਚ ਚਾਰਜਿੰਗ ਪੋਰਟ ਹੁੰਦਾ। ਬਟ ਮੈਨੂੰ ਬਹੁਤ ਅੱਛਾ ਲੱਗਿਆ ਕਿ ਹਰ ਜਗ੍ਹਾ ਦੇ ਉੱਤੇ ਇਹਨਾਂ ਨੇ ਚਾਰਜਿੰਗ ਪੋ ਪੋਰਟ ਦਿੱਤਾ ਹੋਇਆ, ਜਿਹੜਾ ਕਿ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਹਰ ਕਿਸੇ ਕੋਲ ਸਮਾਰਟਫੋਨ ਹੈ ਔਰ ਬੈਟਰੀ ਕਾਫੀ ਜ਼ਿਆਦਾ ਕੰਜ਼ਿਊਮ ਕਰਦੇ। ਜਦੋਂ ਵੀ ਆਪਾਂ ਘਰੋਂ ਬਾਹਰ ਨਿਕਲਦੇ ਹਾਂ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਅਸੀਂ ਬੱਸ ਦੇ ਵਿੱਚ ਬੈਠੇ ਤਾਂ ਸਾਨੂੰ ਉੱਥੇ ਚਾਰਜਿੰਗ ਪੋਰਟ ਵਗੈਰਾ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਹੋਏ, ਅਤੇ ਉਹ ਇਹਦੇ 'ਚ ਅਵੇਲੇਬਲ ਸੀਗੀ ਅਤੇ ਇਸ ਕਰਕੇ ਅੱਛਾ ਲੱਗਿਆ ਮੈਨੂੰ।
ਅ, ਜੇ ਗੱਲ ਕਰੀਏ ਸਰਕਾਰੀ ਬੱਸਾਂ ਨੂੰ ਤਰਜੀਹ ਘੱਟ ਦਿੱਤੀ ਜਾ ਰਹੀ, ਗਿਣਤੀ ਵੀ ਘੱਟ ਆ, ਪ੍ਰਾਈਵੇਟ ਬੱਸਾਂ ਦੀ ਬਹੁਤ ਆ, ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਸਰ, ਸਰਕਾਰੀ ਬੱਸਾਂ ਵਰਸਿਸ ਪ ਪ੍ਰਾਈਵੇਟ ਬੱਸਾਂ ਦੇ ਵਿੱਚ ਜਿਹੜੀ ਤਰਜੀਹ ਦਾ ਜਿਹੜਾ ਬੇਸਿਕਲੀ ਜਿਹੜਾ ਅੰਤਰ ਆ, ਉਹ ਇਸ ਕਰਕੇ ਆਉਂਦਾ ਕਿ ਸਰਕਾਰੀ ਬੱਸਾਂ ਜਿਹੜੀਆਂ ਪਹਿਲਾਂ ਅਸੀਂ ਜਿਹੜੀਆਂ ਬੱਸਾਂ ਦੇ ਵਿੱਚ ਟਰੈਵਲ ਕਰਦੇ ਸੀ, ਉਹ 'ਚ ਫੈਸਿਲਿਟੀਜ਼ ਘੱਟ ਸੀਗੀਆਂ। ਬਟ ਹੁਣ ਜਿਵੇਂ ਲੇਟੈਸਟ ਬੱਸ ਹੈ, ਜਿਵੇਂ ਹੁਣ ਆਪਾਂ ਸਰਕਾਰੀ ਬੱਸ 'ਚ ਹੀ ਬੈਠੇ ਹਾਂ, ਇਹ 'ਚ ਸਾਰੀਆਂ ਆਧੁਨਿਕ ਸਹੂਲਤਾਂ ਹੈਗੀਆਂ ਜੋ ਸਾਨੂੰ ਪ੍ਰਾਈਵੇਟ ਬੱਸਾਂ ਦੇ ਵਿੱਚ ਮਿਲਦੀਆਂ, ਅਤੇ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਕੋਈ ਇੱਦਾਂ ਦੀ ਦੁਚਿੱਤੀ ਨਹੀਂ ਹੋਣੀ ਚਾਹੀਦੀ, ਸਰਕਾਰੀ ਬੱਸਾਂ ਦੇ ਵਿੱਚ ਸਾਨੂੰ ਸਫ਼ਰ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਇਦਾਂ ਦੀਆਂ ਬੱਸਾਂ ਦੀ ਗਿਣਤੀ ਵਧਣੀ ਚਾਹੀਦੀ?
ਬਿਲਕੁਲ ਸਰ, ਵਧਣੀ ਚਾਹੀਦੀ ਹੈ, ਕਿਉਂਕਿ ਸਰਕਾਰੀ ਜ਼ਿਆਦਾਤਰ ਜਿਹੜੀਆਂ ਬੱਸਾਂ ਸਰਕਾਰੀ ਚੱਲ ਰਹੀਆਂ ਔਰ ਜ਼ਿਆਦਾਤਰ ਘਾਟੇ ਦੇ ਵਿੱਚ ਹੀ ਚੱਲ ਰਹੀਆਂ। ਉਹਦਾ ਰੀਜ਼ਨ ਇਹੀ ਹੈ ਕਿ ਸਰਵਾ ਅੱਜ ਕੱਲ੍ਹ ਜਿੰਨੀ ਵੀ ਪਬਲਿਕ ਹੈਗੀ ਉਹ ਚਾਹੁੰਦੀ ਹੈ ਕਿ ਹਰ ਬੱਸ ਦੇ ਵਿੱਚ ਸਹੂਲਤ ਹੋਏ, ਠੀਕ ਹੈ, ਕਿਸੇ ਮਤਲਬ ਜਿਵੇਂ ਚਾਰਜਿੰਗ ਬੋਰਡ, ਇਸ ਤਰ੍ਹਾਂ ਦੀ ਅਗਰ ਸਹੂਲਤਾਂ ਸਰਕਾਰੀ ਬੱਸਾਂ ਦੇ ਵਿੱਚ ਮਿਲਣਗੀਆਂ ਤਾਂ ਸਵਾਰੀਆਂ ਦੀ ਗਿਣਤੀ ਬਿਲਕੁਲ ਵਧੇਗੀ ਅਤੇ ਜਿਹੜਾ ਸਰਕਾਰ ਨੂੰ ਘਾਟਾ ਪੈ ਰਿਹਾ ਉਹ ਮਤਲਬ ਉਹਦੇ 'ਚ ਸੁਧਾਰ ਹੋਏਗਾ ਜੀ।
ਫਿਲਹਾਲ ਅਸੀਂ ਲੋਕਾਂ ਦੇ ਨਾਲ ਵੀ ਗੱਲ ਕੀਤੀ ਤੇ ਮੁਲਾਜ਼ਮਾਂ ਦੇ ਨਾਲ ਵੀ ਜਿਹੜੇ ਸਰਕਾਰੀ ਬੱਸਾਂ ਚਲਾਉਂਦੇ ਨੇ। ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਨੇ ਆਪਣਾ ਹਾਲ ਬਿਆਨ ਕੀਤਾ ਕਿ ਕਿਵੇਂ ਉਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪ੍ਰਾਈਵੇਟ ਮਾਫੀਆ ਉਹਨਾਂ ਤੇ ਬਹੁਤ ਹਾਵੀ ਹੋ ਜਾਂਦਾ। ਟਾਈਮ ਨੂੰ ਲੈ ਕੇ ਬਹੁਤ ਵਾਰੀ ਝਗੜੇ ਹੋ ਚੁੱਕੇ ਨੇ, ਬਹੁਤ ਸਾਰੀਆਂ ਲੜਾਈਆਂ ਹੋ ਚੁੱਕੀਆਂ ਨੇ, ਪਰਚੇ ਵੀ ਦਰਜ ਹੋ ਚੁੱਕੇ ਨੇ ਤੇ ਬੱਸਾਂ ਬੰਦ ਕਰਾਉਣ ਤੱਕ ਦੇ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ। ਦੂਜੇ ਪਾਸੇ ਜਦੋਂ ਲੋਕਾਂ ਦੇ ਨਾਲ ਗੱਲ ਕੀਤੀ, ਲੋਕਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ ਪ੍ਰਾਈਵੇਟ ਬੱਸਾਂ ਦੇ ਮੁਕਾਬਲੇ ਸਰਕਾਰੀ ਬੱਸਾਂ ਜਿਹੜੀਆਂ ਇੰਟੈਗਰਲ ਬੱਸਾਂ ਨੇ, ਉਹਨਾਂ ਦੇ ਵਿੱਚ ਕਾਫੀ ਸਹੂਲਤਾਂ ਮਿਲਦੀਆਂ ਨੇ ਤੇ ਅਜਿਹੀਆਂ ਬੱਸਾਂ ਦੀ ਗਿਣਤੀ ਹੋਰ ਵਧਾਉਣੀ ਚਾਹੀਦੀ ਹੈ। ਇਹਦੇ ਨਾਲ ਉਹਨਾਂ ਨੇ ਦੋ ਫਾਇਦੇ ਦੱਸੇ ਕਿ ਇੱਕ ਤਾਂ ਸਰਕਾਰ ਦੇ ਖਜ਼ਾਨੇ ਭਰਨਗੇ ਤੇ ਦੂਜਾ ਲੋਕਾਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ ਤਾਂ ਲੋਕ ਆਪਣੇ ਆਪ ਸਰਕਾਰ ਦੀ ਤਾਰੀਫ ਕਰਨਗੇ। ਉਮੀਦ ਕਰਦੇ ਕਿ ਸਰਕਾਰ ਪ੍ਰਾਈਵੇਟ ਬੱਸਾਂ ਦੇ ਵੱਲ ਧਿਆਨ ਵੀ ਦੇਵੇਗੀ ਤੇ ਸਰਕਾਰੀ ਬੱਸਾਂ ਦੇ ਵੱਲ ਵੀ। ਪ੍ਰਾਈਵੇਟ ਬੱਸਾਂ ਇਸ ਕਰਕੇ ਕਿ ਮਾਫੀਆ ਜਿਹੜਾ ਲਗਾਤਾਰ ਵਾਧਾ ਜਾ ਰਿਹਾ ਉਹਨੂੰ ਲਗਾਮ ਕੱਸਣ ਲਈ, ਤੇ ਸਰਕਾਰੀ ਬੱਸਾਂ ਵੱਲ ਇਸ ਲਈ ਕਿ ਲੋਕਾਂ ਨੂੰ ਸਹੂਲਤ ਵੱਧ ਤੋਂ ਵੱਧ ਮਿਲੇ। ਫਿਲਹਾਲ ਦੇਖਣਾ ਹੋਵੇਗਾ ਕਿ ਸਰਕਾਰ ਦੀ ਨਜ਼ਰ ਇੱਧਰ ਕਦੋਂ ਪੈਂਦੀ ਹੈ। ਫਿਲਹਾਲ ਤੁਹਾਡੇ ਤੋਂ ਆਗਿਆ ਲੈਂਦੇ ਹਾਂ, ਫਿਰ ਹਾਜ਼ਰ ਹੋਵਾਂਗੇ ਪੰਜਾਬ ਦੇ ਕਿਸੇ ਹੋਰ ਮੁੱਦੇ ਨੂੰ ਲੈ ਕੇ, ਵਿਸ਼ੇ ਨੂੰ ਲੈ ਕੇ। ਤਦ ਤੱਕ ਲਈ ਦਿਓ ਆਗਿਆ, ਧੰਨਵਾਦ।